ਜੀ ਦੱਸਦੇ ਆ ਵੀ ਮੈਂ ਬੱਕਰੀ ਦਾ ਦੁੱਧ ਮਿੱਠਾ ਪਾ ਕੇ ਲੈ ਕੇ ਗਏ। ਕਹਿੰਦੇ ਨਾ ਬਾਬਾ ਜੀ ਸਾਹਿਬ ਨੇ ਸਾਨੂੰ ਅਸੀਂ ਦਰਸ਼ਨ ਕੀਤੇ ਬਾਬਾ ਜੀ, ਨਾ ਬਾਬਾ ਜੀ ਨੇ ਸਾਡੇ ਵੱਲ ਕੋਈ ਨਜ਼ਰ ਮਾਰੀ। ਤਾਂ ਛੰਨ ਚੰਦਰ ਬਾਬਾ ਜੀ ਆਰਾਮ ਕਰਨ ਲੱਗ ਗਏ, ਉਹ ਬਾਹਰ ਬੈਠੇ ਸੀ। ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਮੈਂ ਤਾਂ ਇੰਨੇ ਪਿਆਰ ਸ਼ਰਧਾ ਨਾਲ ਬਾਬਾ ਜੀ ਲਈ ਦੁੱਧ ਬੱਕਰੀ ਦਾ ਲੈ ਕੇ ਆਏ ਸੀ। ਪੂਰਨ ਮਹਾਂਪੁਰਖ ਦੀ ਇਹੀ ਨਿਸ਼ਾਨੀ ਹੁੰਦੀ ਹੈ, ਬਾਹਰਲੀ ਗੱਲ ਤਾਂ ਕੋਈ ਰਹਿ ਰਹਿੰਦੀ ਰਹਿ ਜਾਵੇ, ਅੰਦਰ ਅੰਤਰਜਾਮਤਾ ਦੀ ਕੋਈ ਗੱਲ ਰਹਿਣ ਨਹੀਂ ਦਿੰਦੇ। ਬਾਬਾ ਜੀ ਨੇ ਜਦ ਹੀ ਬਾਬਾ ਮਹਿੰਦਰ ਸਿੰਘ ਨੂੰ ਬਚਨ ਕੀਤਾ, ਕਹਿੰਦੇ ਮਹਿੰਦਰ ਸਿੰਘ ਪੁੱਛ ਕਿਸੇ ਕੋਲ ਬਾਹਰ ਬੱਕਰੀ ਦਾ ਦੁੱਧ ਹੈਗਾ, ਵੀ ਸਾਡੀ ਸਿਹਤ ਖਰਾਬ ਹੋ ਗਈ। ਉਹਨਾਂ ਨੇ ਆ ਕੇ ਬਾਹਰ ਕਿਹਾ ਵੀ ਕਿਸੇ ਕੋਲ ਬੱਕਰੀ ਦਾ ਦੁੱਧ ਹੈ? ਅਤੇ ਬਾਬਾ ਗਿਆਨ ਸਿੰਘ ਜੀ ਉੱਠ ਕੇ ਉਹਨਾਂ ਨੇ ਦੱਸ ਜਦੇ ਚਲੇ ਗਏ ਵੀ ਆਹ ਮੇਰੇ ਕੋਲ ਬੱਕਰੀ ਦਾ ਦੁੱਧ ਹੈ, ਮੈਂ ਲੈ ਕੇ ਆਇਆ ਸੀ। ਉਹ ਇਹੋ ਜਿਹਾ ਬਾਣ ਮਾਰੇ, ਉਹ ਸਾਰੀ ਜ਼ਿੰਦਗੀ ਬਾਬਾ ਜਵਾਲਾ ਸਿੰਘ ਮਹਾਰਾਜ ਦੇ ਚਰਨਾਂ 'ਚ ਹੀ ਬਤੀਤ ਕਰ ਗਏ।